ਉਹ ਆ ਗਏ। ਮਿੰਟੂ ਕਹਿੰਦਾ ਹੁਣ ਮੇਰੇ ਵੀ ਦਿਮਾਗ 'ਚ ਉਹੀ ਗੱਲਾਂ ਘੁੰਮਣ ਲੱਗ ਗਈਆਂ। ਇਹਨੇ ਕਹਿੰਦਾ ਜਦੋਂ ਪਿੰਡ ਆਏ, ਉਹ ਕਹਿੰਦੇ ਚੰਗਾ ਮਿੰਟੂ, ਫਿਰ ਤੂੰ ਵੀ ਕਰ ਆਰਾਮ, ਪਿੰਡ ਨੂੰ ਚੱਲ, ਅਸੀਂ ਵੀ ਚੱਲਦੇ ਆਂ ਨਾ। ਕਹਿੰਦਾ ਯਾਰ ਬਾਈ ਇੱਕ ਕੰਮ ਆ ਯਾਰ। ਕਹਿੰਦੇ ਕੀ? ਕਹਿੰਦਾ 2 ਦਿਨ ਗੋਰਾ ਦੇ ਦਿਓ। ਉਹ ਕਹਿੰਦਾ ਤੂੰ ਕੀ ਕਰਾਉਣਾ? ਕਹਿੰਦਾ ਮੈਂ ਹਵਾ ਹੀ ਕਰਨੀ ਆ। ਕਹਿੰਦੇ ਲੈ ਜਾ ਗੋਰੇ ਨੂੰ, ਕਹਿੰਦੇ ਵੀ ਇਹਦੇ ਨਾਲ ਜਾ। ਹੁਣ ਮਿੰਟੂ ਕਹਿੰਦਾ ਮੈਂ ਘਰੇ ਆ ਗਿਆ ਲੈ ਕੇ ਗੋਰੇ ਨੂੰ, ਚੌਂ ਚੜ੍ਹਾਇਆ ਟੈਂਪੂਆਂ ਤੇ, ਬੱਸਾਂ ਤੇ, ਗੋਰਾ ਪਿੰਡ ਲਿਆ ਠੋਕਿਆ। ਕਹਿੰਦਾ ਪਿੰਡ, ਕਹਿੰਦਾ ਆਹ ਕੀ ਲਈ ਫਿਰਦਾ ਓਏ? ਕਹਿੰਦਾ ਆੜੀ ਆ ਮੇਰਾ, ਇਹ ਇੰਗਲੈਂਡ ਤੋਂ ਆ। ਕਹਿੰਦਾ ਹੁਣ ਮੈਨੂੰ ਸਮਝ ਆਵੇ ਨਾ ਉਹਦੀ ਵੀ ਕਹਿੰਦਾ ਕੀ ਆ ਇਹ। ਕਹਿੰਦਾ ਮੈਨੂੰ ਕਿਹੜਾ ਇੰਨੀ ਅੰਗਰੇਜ਼ੀ ਆਉਂਦੀ ਸੀ। ਕਹਿੰਦਾ ਮੈਂ ਚੱਲ ਪਾਪਾ ਸਮਝ ਕੇ ਦੱਸ ਦੂ। ਕਹਿੰਦਾ ਘਰੇ ਆ ਕੇ ਕਹਿੰਦਾ ਮੈਂ ਕਿਹਾ ਪਾਪਾ ਇਹਨੂੰ ਪੁੱਛੀਂ ਕੀ ਖਾਣਾ ਹੈ? ਕਹਿੰਦਾ ਤੂੰ ਪੁੱਛ ਲੈ। ਕਹਿੰਦਾ ਯਾਰ ਮੈਨੂੰ ਇਹਦੇ ਨਾਲ ਬੋਲਣਾ ਨਹੀਂ ਆਉਂਦਾ। ਕਹਿੰਦਾ ਫਿਰ ਆੜੀ ਕਿਵੇਂ ਪੈ ਗਈ ਤੇਰੀ ਬਿਨਾਂ ਬੋਲੇ? ਉਹ ਛੱਡ, ਕਹਿੰਦਾ ਤੂੰ ਯਾਰ ਹੈ ਪਰ ਮੇਰਾ, ਤੂੰ ਐਂ ਪੁੱਛ ਇਹਨੂੰ। ਉਹਨੇ ਦੱਸਤਾ ਵੀ ਮੈਂ ਤਾਂ ਬ੍ਰੈਡ ਲਿਆਓ, ਪਿਆਜ਼ ਲਿਆਓ ਤੇ ਟਮਾਟਰ ਲਿਆਓ। ਕਹਿੰਦਾ ਕੱਟ ਕੇ ਲੰਬੇ ਲੰਬੇ, ਕਹਿੰਦਾ ਉਹਨੇ ਦੋਨਾਂ ਬ੍ਰੈਡਾਂ 'ਚ ਰੱਖ ਕੇ ਖਾ ਗਿਆ। ਕਹਿੰਦਾ ਰੱਜ ਲਿਆ। ਕਹਿੰਦਾ ਅੱਗੇ ਤਾਂ ਮੈਂ ਸਿੱਧਾ ਚੜ੍ਹਦਾ ਸੀ ਬੱਸ, ਨੇੜੇ ਹੀ ਸੀ ਅੱਡਾ। ਕਹਿੰਦਾ ਮੈਂ ਪਿੰਡ ਦੇ ਵਿੱਚ ਦੀ ਘੁੰਮ ਘੁੰਮ ਕੇ ਵੀ ਲੋਕ ਵੇਖਣ ਵੀ ਮਿੰਟੂ ਦਾ ਯਾਰ ਗੋਰਾ। ਕਹਿੰਦਾ ਨਿਹਾਲੇ ਵਾਲੇ ਆ ਗਏ, ਉਹਨਾਂ ਦੀਆਂ ਦੁਕਾਨਾਂ ਸੀ ਮਿੰਟੂ ਦੀਆਂ ਮਾਰਕੀਟ ਕਮੇਟੀ ਦੇ ਕੋਲੇ, ਉੱਥੇ ਲਿਆ ਕੇ ਬਹਿ ਗਏ। ਕਹਿੰਦਾ ਉੱਥੇ ਮੁੰਡੇ ਹੁੰਦੇ ਸੀ ਹੀਰੇ ਹੂਰੇ ਵਰਗੇ, ਧੀਰੇ ਵਰਗੇ, ਮੋਟਰਸਾਈਕਲਾਂ ਵਾਲੇ, ਉਹਨਾਂ ਕੋਲੇ ਬਹਿ ਗਏ ਆ। ਕਹਿੰਦਾ ਹੁਣ ਮੈਂ ਗੋਰੇ ਦੀ ਚੜ੍ਹਾਈ ਕਰਾ ਰਿਹਾ। ਕਹਿੰਦਾ ਇੱਕ ਬਾਣੀਆ ਬੈਠਾ, ਉਹ ਪੜ੍ਹਿਆ ਬਹੁਤ, ਉਹ ਰਿਟਾਇਰ ਹੋਇਆ ਸੀਗਾ ਇਹ। ਕਹਿੰਦਾ ਮੈਂ ਗੋਰੇ ਦੇ ਹੀ ਸ਼ੋਰੂਮ ਕਰਤੇ ਕੱਪੜੇ ਦੇ। ਕਹਿੰਦਾ ਮੈਂ ਕਿਹਾ ਕੱਪੜੇ ਦੇ ਸ਼ੋਰੂਮ ਹੈ ਇੰਗਲੈਂਡ 'ਚ, ਆਏਂ ਆ ਜਾਉਂ ਆ। ਕਹਿੰਦਾ ਬਾਣੀਏ ਨੇ ਆਖਿਆ ਵੀ ਬੰਦਾ ਹੀ ਕੰਮ ਦਾ ਗੋਰਾ, ਵੀ ਇਹਦੇ ਨਾਲ ਕਿਵੇਂ ਤੁਰਿਆ ਫਿਰਦਾ ਮਿੰਟੂ ਨਾਲ? ਉਹ ਜਾਣਦੇ ਸੀ ਮਿੰਟੂ ਨੂੰ ਵੀ ਇਹ ਠੱਗੂ ਜਾਂ ਇਹਨੂੰ ਜਾਂ ਯਾਰ ਐਵੇਂ ਤੰਗ ਕਰਨਗੇ ਇਹਨੂੰ। ਕਹਿੰਦਾ ਵੀ ਆਪਾਂ ਕਿਉਂ ਨਾ ਇੰਗਲੈਂਡ ਚੱਲੀਏ ਵੀ ਗੋਰੇ ਦੇ ਕੋਲੇ ਕੱਪੜੇ ਵਾਲੇ ਸ਼ੋਰੂਮ 'ਚ। ਕਹਿੰਦਾ ਉਹਨੇ ਪਾਈ ਗੋਰੇ ਦੀ ਬਾਂਹ 'ਚ ਬਾਂਹ, ਥੋੜ੍ਹੀ ਜਿਹੀ ਵਾਟ ਲੈ ਗਿਆ। ਲਿਜਾ ਕੇ ਥੋੜ੍ਹੀ ਜਿਹੀ ਵਾਟ ਗੋਰੇ ਨੂੰ ਕਹਿੰਦਾ ਆਪਣੇ ਸ਼ੋਰੂਮ ਕਿੱਥੇ ਆ? ਕਹਿੰਦਾ ਨਾ, ਆਪਣੇ ਤਾਂ ਹੈ ਹੀ ਨਹੀਂ। ਗੋਰੇ ਹੁਣ ਝੂਠ ਨਹੀਂ ਮਾਰਦੇ ਸੀ। ਉਹ ਕਹਿੰਦਾ ਨਹੀਂ, ਤੇਰਾ ਉੱਥੇ ਕਾਰੋਬਾਰ ਕੀ ਆ? ਕਹਿੰਦਾ ਤੁਹਾਡੇ ਸਰਦਾਰਾਂ ਦਾ ਸ਼ੋਰੂਮ ਆ ਕੱਪੜੇ ਦਾ, ਵੀ ਮੈਂ 2.5 ਰੁਪਈਏ ਤੇ ਅਖੇ ਘੰਟੇ ਤੇ ਝਾੜੂ ਮਾਰਦਾ, ਉੱਥੇ ਪੋਚਾ ਲਾਉਂਦਾ। ਉਹਨੇ ਉੱਥੋਂ ਹੀ ਮੋੜ ਲਿਆ। ਮਿੰਟੂ ਨੂੰ ਕਹਿੰਦਾ ਚੱਕ ਓਏ, ਸਾਲਾ ਮਲੰਗ ਗੋਰਾ ਲਈ ਫਿਰਦਾ। ਆਹ ਮਲੰਗ ਗੋਰਾ ਲਈ ਫਿਰਦੇ ਆ, ਐਵੇਂ ਟੌਰ ਮਾਰੀ ਜਾਂਦੇ ਆ। ਕਹਿੰਦਾ ਮੈਂ ਕਿਹਾ, ਕਹਿੰਦਾ ਮੈਨੂੰ ਤਰੇਲ ਆ ਗਈਆਂ ਉਹਦੀ। ਕਹਿੰਦਾ ਹੁਣ ਸਾਰੇ ਬੈਠੇ ਉੱਥੇ, ਸ਼ੋਰੂਮ ਬਣਾਈ ਜਾਂਦਾ ਸੀ, ਉਹ ਕਹਿੰਦਾ ਮਲੰਗ ਹੈ। ਕਹਿੰਦਾ ਪੋਚੇ ਲਾਉਂਦਾ ਉੱਥੇ। ਤੇ ਕਹਿੰਦਾ ਭਰਾਵਾ ਸਾਰਿਆਂ ਨੂੰ ਪਤਾ ਲੱਗ ਗਿਆ। ਕਹਿੰਦਾ ਮੈਨੂੰ ਗੋਰੇ ਤੇ ਗੁੱਸਾ ਵੀ ਆਵੇ, ਇੱਕ ਚੜ੍ਹੇ ਇੱਕ ਉਤਰੇ। ਗੋਰਾ ਕਹਿੰਦਾ ਚੱਲ ਦੀਨੇ। ਕਹਿੰਦਾ ਮੈਂ ਕਹਿੰਦਾ ਬੀਹਲੇ ਚੱਲ। ਕਹਿੰਦਾ ਗੋਰਾ ਅਖੇ ਦੀਨੇ ਜਾਣਾ। ਕਹਿੰਦਾ ਮੈਂ ਕਹਿੰਦਾ ਬੀਹਲੇ ਚੱਲ ਭਰਾਵਾ, ਸਾਡੇ ਕੋਲੇ ਰਾਈ। ਮੈਂ ਬੇਇੱਜ਼ਤੀ ਕਰਾ ਤੀ, ਗੱਪ ਹੀ ਨਹੀਂ ਮਾਰਿਆ ਤੇ ਮਾੜਾ ਮੋਟਾ ਵੀ। ਉਹ ਕਹਿੰਦਾ ਹੁਣ ਗੋਰੇ ਨਹੀਂ ਲਾ, ਆਪਾਂ ਹਜੇ ਗੱਪ ਮਾਰਦੇ ਨੇ, ਗੋਰੇ ਸਾਰੇ ਜਿਵੇਂ ਮਰਜ਼ੀ ਗੱਪ ਨਹੀਂ ਮਾਰਦੇ। ਮਿੰਟੂ ਨੂੰ ਇੱਕ ਚੜ੍ਹੇ ਇੱਕ ਉਤਰੇ ਵਿਚਾਰੇ ਨੂੰ।